ਅਸੀਂ ਨਾ ਕਈ ਵਾਰੀ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਹਾਂ, ਯਾਰ ਡਾਕਟਰ ਬਹੁਤ ਹੋ ਗਏ, ਹਸਪਤਾਲ ਬਹੁਤ ਖੁੱਲ੍ਹ ਗਏ, ਕਿ ਵਾਕਈ Punjab ਨੂੰ ਇੰਨੇ ਹਸਪਤਾਲਾਂ ਦੀ ਜ਼ਰੂਰਤ ਹੈ?
ਜਿਹੜਾ ਡਾਕਟਰ ਟੂ ਪੇਸ਼ੈਂਟ ਰੇਸ਼ੀਓ ਹੈਗਾ ਹੈ, ਉਹ ਹਾਲੀ ਵੀ ਕਰੀਬਨ 800-900 ਦੇ ਆਸ-ਪਾਸ ਚੱਲ ਰਿਹਾ ਹੈ। 800-900 ਮਗਰੇ ਇੱਕ ਡਾਕਟਰ ਹੈਗਾ ਹੈ। ਸਾਨੂੰ ਹਾਲੀ ਹੋਰ ਵੀ ਡਾਕਟਰਸ ਨੂੰ ਬਣਾਉਣੇ ਪੈਣੇ ਹੈ, ਉਹਨਾਂ ਨੂੰ ਇਸ ਫੀਲਡ ਦੇ ਆਉਣ ਦੇ ਵਿੱਚ ਸਾਨੂੰ ਉਹਨਾਂ ਨੂੰ ਪ੍ਰੇਰਨਾ ਦੇਣੀ ਚਾਹੀਦੀ ਹੈ।
ਇੱਕ ਨਾ ਪਿੱਛੇ ਜਿਹੇ ਜਦੋਂ ਆਪਣੇ ਦੇਸ਼ ਦੇ ਵਿੱਚ ਇੱਕ ਬੜਾ ਵੱਡਾ ਸੰਕਟ ਪਿਆ ਸੀ ਕਰੋਨਾ, ਪੂਰੀ ਦੁਨੀਆ ਤੇ ਪਿਆ ਸੀਗਾ, ਉਸ ਤੋਂ ਉਦੋਂ ਜਿਹੜਾ ਹੈਗਾ ਮੈਡੀਕਲ ਫੀਲਡ ਜਿਹੜਾ ਕਾਫੀ ਸਵਾਲਾਂ ਦੇ ਘੇਰੇ ਦੇ ਵਿੱਚ ਆਇਆ ਸੀ। ਬਹੁਤ ਉਦੋਂ ਇਸ ਤਰ੍ਹਾਂ ਦਾ ਸਵਾਲ ਉੱਠਣ ਲੱਗੇ, ਮਾਫੀਆ ਸ਼ਬਦ ਨਾਮ ਨਾਲ ਜੁੜਨ ਲੱਗ ਗਿਆ ਸੀਗਾ, ਮੈਡੀਕਲ ਮਾਫੀਆ।
ਸਾਰੀ ਦੁਨੀਆ ਘਰੇ ਬੈਠੀ ਸੀਗੀ, ਅਸੀਂ ਘਰੇ ਨਹੀਂ ਜਾ ਰਹੇ ਸੀਗੇ। ਸੋ ਇਹ ਕਹਿਣਾ ਗਲਤ ਹੈ ਕਿ ਇਹ ਮਾਫੀਆ ਹੈਗਾ। ਕੁਝ ਲੋਕਾਂ ਦੇ ਕਾਰਨ, ਬਹੁਤ ਨੰਬਰ ਛੋਟਾ ਵੀ ਹੋ ਸਕਦਾ ਹੈ, ਵੱਡਾ ਵੀ ਹੋ ਸਕਦਾ ਹੈ, ਉਹਨਾਂ ਕਾਰਨ ਜੇ ਇਹ ਚੀਜ਼ ਉੱਭਰ ਕੇ ਆ ਰਹੀ ਹੈ, ਸੋ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਪੂਰੀ ਫਰਟਰਨਿਟੀ ਨੂੰ ਨਹੀਂ ਬਲੇਮ ਕਰ ਸਕਦੇ।
ਵੱਡਾ ਵੀ ਹੋ ਸਕਦਾ। ਬਿਲਕੁਲ। ਬੜੀ ਮੁਸ਼ਕਲ ਨਾਲ ਇੱਕ ਅੱਧਾ ਸ਼ਬਦ ਸੁਣਦੇ, ਫਲਾਨੇ ਨੂੰ ਅਟੈਕ ਹੋ ਗਿਆ, ਪਿੰਡ 'ਚ ਡੈਥ ਹੋ ਗਈ, ਅਟੈਕ ਨਾਲ ਹੋ ਗਈ, ਕੋਈ ਟਾਵਾਂ ਟੱਲਾ ਸੁਣਦੇ ਹੈ ਨਾ ਇਸ ਤਰ੍ਹਾਂ ਦਾ ਸ਼ਬਦ, ਜਾਂ ਕੋਈ ਬ੍ਰੇਨ ਅਟੈਕ ਆ ਗਿਆ ਤੇ ਜਾਂ ਕੋਈ ਗੋਡਿਆਂ ਦੀ ਬਿਮਾਰੀ ਇਸ ਤਰ੍ਹਾਂ ਦੀ ਜਾਂ ਲੀਵਰ ਵਗੈਰਾ ਦੀ, ਹੈ ਨਾ। ਹੁਣ ਤਾਂ ਮੈਂ ਕਹਿੰਦਾ ਵੀ ਇਹ ਤੀਜੇ ਚੌਥੇ ਦਿਨ ਉਹ ਸ਼ਬਦ ਸੁਣਨ ਨੂੰ ਮਿਲਦਾ, ਉਹਨੂੰ ਬ੍ਰੇਨ ਹੈਮਰੇਜ ਹੋ ਗਿਆ, ਉਹਨੂੰ ਹਾਰਟ ਅਟੈਕ ਹੋ ਗਿਆ, ਨੌਜਵਾਨਾਂ ਨੂੰ ਵੀ ਹੋ ਗਿਆ।
ਲਾਈਫ ਸਟਾਈਲ ਚੇਂਜ ਕਰਨਾ ਪਏਗਾ, ਪਲੱਸ ਜਿਹੜਾ ਸਟ੍ਰੈਸ ਲੈ ਰਹੇ ਨੇ ਅੱਜਕੱਲ੍ਹ, ਹਰ ਕਿਸੇ ਨੂੰ ਸਟ੍ਰੈਸ ਹੈ ਕਿਸੇ ਚੀਜ਼ ਦਾ। ਮੈਨੂੰ ਮੇਰੀ ਫੈਮਿਲੀ ਦਾ ਸਟ੍ਰੈਸ ਹੋ ਸਕਦਾ ਹੈ, ਮੈਨੂੰ ਮੇਰੀ ਜੌਬ ਦਾ ਸਟ੍ਰੈਸ ਹੋ ਸਕਦਾ ਹੈ, ਮੈਨੂੰ ਟਰੈਵਲ ਦਾ ਸਟ੍ਰੈਸ ਹੋ ਸਕਦਾ ਹੈ। ਇਹ ਸਭ ਜਿਹੜੀ ਚੀਜ਼ਾਂ ਹੈਗੀਆਂ, ਸਟ੍ਰੈਸ ਐਂਡ ਲਾਈਫਸਟਾਈਲ ਮੈਨੇਜਮੈਂਟ ਨਾਲ ਅਸੀਂ ਬਹੁਤ ਹੱਦ ਤੱਕ ਘਟਾ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, On Point ਤੇ ਤੁਹਾਡਾ ਸਵਾਗਤ ਹੈ। ਮੈਂ ਹਰਜਿੰਦਰ ਸਿੱਧੂ। ਇਸ ਵਕਤ ਸਾਡੇ ਨਾਲ ਨੇ ਡਾਇਰੈਕਟਰ ਮੈਡੀਕਲ ਸਾਇੰਸ ਦੇ, ਮੈਡੀਕਲ ਖੇਤਰ ਦੇ ਨਾਲ ਜੁੜੇ ਹੋਏ ਨੇ PIMS, ਯਾਨੀ ਕਿ Punjab Institute of Medical Science। So Punjab ਦੇ ਵਿੱਚ ਜਿਹੜੀਆਂ ਮੈਡੀਕਲ ਸੇਵਾਵਾਂ ਨੇ ਜਾਂ ਸਿਹਤ ਸੇਵਾਵਾਂ ਨੇ, ਮੈਡੀਕਲ ਦਾ ਸਿਸਟਮ ਕਿਹੋ ਜਿਹਾ ਆ, ਇਹਦੇ ਆਪਾਂ ਵਿਸ਼ੇ ਤੇ ਗੱਲਬਾਤ ਕਰਾਂਗੇ। ਡਾਕਟਰ ਅਮਿਤ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਸਰ?
ਬਿਲਕੁਲ ਜੀ, ਬਿਲਕੁਲ।
ਜਦੋਂ ਡਾਕਟਰ ਸਾਹਿਬ ਕੋਲ ਬੈਠੇ ਹੁੰਦੇ, ਸਾਨੂੰ ਆਪਦੀਆਂ ਪਹਿਲਾਂ ਤਾਂ ਨਾ ਬਿਮਾਰੀਆਂ ਯਾਦ ਆ ਜਾਂਦੀਆਂ ਕਿ ਸਾਡੇ ਵੀ ਸੱਟਾਂ ਲੱਗੀਆਂ ਹੋਈਆਂ।
ਨਹੀਂ, ਨਹੀਂ, ਕੋਈ ਗੱਲ
ਤੇ ਜੇ ਆਪਾਂ ਹਾਸੇ ਹਾਸੇ ਦੇ ਵਿੱਚ Punjab ਦੀ ਮੌਜੂਦਾ ਜਿਹੜੀ ਹੈਗੀ ਆ ਮੈਡੀਕਲ ਸਾਇੰਸ ਦੀ ਗੱਲ ਕਰੀਏ, ਲੰਬੇ ਸਮੇਂ ਤੋਂ Punjab ਨੇ ਮੈਡੀਕਲ ਸਾਇੰਸ ਦੇ ਵਿੱਚ ਵੱਡੀ ਤਰੱਕੀ ਕੀਤੀ ਆ। ਕਿਸੇ ਵੇਲੇ ਸਾਨੂੰ ਹੁੰਦਾ ਸੀ ਨਾ, ਛੋਟੀ ਜਿਹੀ ਬਿਮਾਰੀ ਵਾਸਤੇ ਵੀ ਸਾਨੂੰ ਜਦੋਂ ਐਂ ਹੁੰਦਾ ਵੀ ਯਾਰ ਇਹਦਾ ਇਲਾਜ ਹੁਣ ਚੰਡੀਗੜ੍ਹ ਹੋਊਗਾ ਜਾਂ ਲੁਧਿਆਣਾ, ਜਲੰਧਰ ਹੋਊ, ਤਾਂ ਫਿਕਰ ਜਿਹੀ ਪੈ ਜਾਂਦੀ, ਪਰ ਹੁਣ ਛੋਟੇ ਸ਼ਹਿਰਾਂ ਦੇ ਵਿੱਚ ਵੀ ਵੱਡੇ ਇਲਾਜ ਹੋਣ ਲੱਗ ਗਏ। ਕਿਵੇਂ ਵੇਖਦੇ ਹੋ ਇਸ ਸਾਰੀ ਕ੍ਰਾਂਤੀ ਨੂੰ?
ਬਹੁਤ ਤਰੱਕੀ ਕੀਤੀ ਹੈ ਜੀ ਪੰਜਾਬ ਨੇ। ਤੁਸੀਂ ਬਿਲਕੁਲ ਠੀਕ ਕਿਹਾ ਕਿ ਚੰਡੀਗੜ੍ਹ ਵੱਲ ਜਾਣਾ ਪੈਂਦਾ ਸੀ ਜਾਂ ਉਸ ਤੋਂ ਉੱਪਰ ਜਾਣਾ ਪੈਂਦਾ ਸੀ, ਬਟ ਹੁਣ ਪੰਜਾਬ ਦੇ ਵਿੱਚ, ਸਪੈਸ਼ਲੀ ਜਲੰਧਰ ਦੇ ਵਿੱਚ, ਇਹਨੂੰ ਇੱਕ ਹੱਬ ਕਿਹਾ ਜਾਂਦਾ ਹੈ, ਮੈਡੀਕਲ ਸਿਟੀ ਵੀ ਕਿਹਾ ਜਾਂਦਾ ਹੈ। 500 ਤੋਂ ਉੱਪਰ ਇੱਥੇ ਛੋਟੇ ਵੱਡੇ ਨਰਸਿੰਗ ਹੋਮ ਤੇ ਹਸਪੀਟਲਸ ਖੁੱਲੇ ਹੋਏ ਨੇ ਤੇ ਸੇਵਾਵਾਂ ਬਹੁਤ ਹੈਗੀਆਂ ਹੈ। ਮੈਡੀਕਲ ਟੈਕਨੋਲੋਜੀ ਇੰਨੀ ਐਡਵਾਂਸ ਹੋ ਗਈ ਹੈ ਹੁਣ ਇੱਥੇ ਕਿ ਲੋਕੀ ਜਿਹੜੇ ਵੀ ਹਰਿਆਣਾ, ਹਿਮਾਚਲ ਐਂਡ ਪੰਜਾਬ, ਇੱਥੇ ਹੀ ਰੁਕ ਰਿਹਾ ਹੁਣ ਪੇਸ਼ੈਂਟ। ਉਹਨਾਂ ਨੂੰ ਸਾਰੀ ਸੁਵਿਧਾਵਾਂ ਹੁਣ ਜਲੰਧਰ ਔਰ ਪੰਜਾਬ ਦੇ ਵਿੱਚ ਮਿਲ ਰਹੀਆਂ ਨੇ ਅੱਜ ਦੀ ਡੇਟ ਦੇ ਵਿੱਚ, ਕਿਉਂਕਿ ਡਾਕਟਰ ਅਸੀਂ ਇੰਨੇ, ਅਸੀਂ ਐਜ਼ ਅ ਮੈਡੀਕਲ ਕਾਲਜ ਹੈਗੇ ਆ, ਸਾਡੇ ਕੋਲ 150 ਬੱਚਾ ਹਰ ਸਾਲ ਐਡਮਿਸ਼ਨ ਲੈਂਦਾ ਹੈ ਤੇ ਅਸੀਂ 900 ਤੋਂ ਵੱਧ ਡਾਕਟਰ ਆਲਰੇਡੀ ਬਣਾ ਚੁੱਕੇ ਹਾਂ। 750 ਬੱਚਾ ਪੜ੍ਹ ਰਿਹਾ ਸਾਡੇ ਕੋਲ। ਸੋ ਅਸੀਂ ਸਮਾਜ ਵਿੱਚ ਇਹ ਚਾਹੁੰਦੇ ਹਾਂ ਕਿ ਜਿੰਨੇ ਜ਼ਿਆਦਾ ਅਸੀਂ ਡਾਕਟਰ ਦੇ ਸਕੀਏ, ਓਨਾ ਫਾਇਦਾ Punjab ਨੂੰ, ਸਟੇਟ ਨੂੰ ਤੇ ਦੇਸ਼ ਨੂੰ ਹੋਏਗਾ। ਤੇ ਹੁਣ ਬਹੁਤ ਤਰੱਕੀ ਹੋ ਰਹੀ ਹੈ Punjab ਦੀ ਵੀ।
ਨੋ ਡਾਊਟ ਡਾਕਟਰ ਬਹੁਤ ਜ਼ਿਆਦਾ ਹੋ ਗਏ। ਅਸੀਂ ਨਾ ਕਈ ਵਾਰੀ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਹਾਂ, ਯਾਰ ਡਾਕਟਰ ਬਹੁਤ ਹੋ ਗਏ, ਹਸਪਤਾਲ ਬਹੁਤ ਖੁੱਲ ਗਏ। ਕਿ ਵਾਕਈ Punjab ਨੂੰ ਇੰਨੇ ਹਸਪਤਾਲਾਂ ਦੀ ਜ਼ਰੂਰਤ ਹੈ?
Punjab ਨੂੰ ਵੀ ਹੈਗੀ ਹੈ, ਕਿਉਂਕਿ Punjab ਦੇ ਵਿੱਚ ਇਨਪੁਟ ਬਹੁਤ ਆ ਰਿਹਾ ਹੈ। ਹਰਿਆਣਾ ਤੋਂ ਵੀ ਆ ਜਾਂਦਾ ਹੈ, ਹਿਮਾਚਲ ਤੋਂ ਬਹੁਤ ਆ ਜਾਂਦਾ ਹੈ, J&K ਤੋਂ ਬਹੁਤ ਆ ਜਾਂਦਾ ਹੈ। ਉੱਥੇ ਹਾਲੀ ਸ਼ਾਇਦ ਸੁਵਿਧਾਵਾਂ ਇੰਨੀਆਂ ਨਹੀਂ ਹੈਗੀਆਂ। ਔਰ ਅਦਰਵਾਈਜ਼ ਜੇ ਅਸੀਂ ਦੇਖੀਏ ਤੇ ਜਿਹੜਾ ਡਾਕਟਰ ਟੂ ਪੇਸ਼ੈਂਟ ਰੇਸ਼ੀਓ ਹੈਗਾ ਹੈ, ਉਹ ਹਾਲੀ ਵੀ ਕਰੀਬਨ 800-900 ਦੇ ਆਸ-ਪਾਸ ਚੱਲ ਰਿਹਾ ਹੈ। 800-900 ਮਗਰੇ ਇੱਕ ਡਾਕਟਰ ਹੈਗਾ ਹੈ। ਸਾਨੂੰ ਹਾਲੀ ਹੋਰ ਵੀ ਡਾਕਟਰਸ ਨੂੰ ਬਣਾਉਣੇ ਪੈਣੇ ਹੈ, ਉਹਨਾਂ ਨੂੰ ਇਸ ਫੀਲਡ ਦੇ ਆਉਣ ਦੇ ਵਿੱਚ ਸਾਨੂੰ ਉਹਨਾਂ ਨੂੰ ਪ੍ਰੇਰਨਾ ਦੇਣੀ ਚਾਹੀਦੀ ਹੈ। ਸੋ this is not ਕਿ ਹਾਲੀ ਬਹੁਤ ਜ਼ਿਆਦਾ ਹੋ ਗਏ ਨੰਬਰ। ਜੇ ਦੇਖੀਏ ਹਸਪੀਟਲਸ ਦੇ, ਠੀਕ ਹੈ, ਵੱਧ ਰਹੇ ਨੇ, ਬਟ ਡਾਕਟਰ ਹਾਲੀ ਵੀ ਘੱਟ ਹੈ ਸਾਡੇ Punjab ਦੇ ਵਿੱਚ ਤੇ ਦੇਸ਼ ਦੇ ਵਿੱਚ।
Punjab ਦੇ ਵਿੱਚ ਇੰਨੇ ਜ਼ਿਆਦਾ ਹਸਪਤਾਲਾਂ ਦਾ ਵਧਣਾ ਕਿਤੇ ਨਾ ਕਿਤੇ ਕੁਝ ਲੋਕ ਜਿਹੜੇ ਹੈਗੇ ਨੇ ਚਿੰਤਾਜਨਕ ਇਸ ਨੂੰ ਵਰਤਾਰਾ ਸਮਝਦੇ ਨੇ ਵੀ ਬਹੁਤ ਇਹ ਇੱਕ ਤਰ੍ਹਾਂ ਦੀ ਚਿੰਤਾ ਵਾਲੀ ਗੱਲ ਆ ਵੀ ਹਸਪਤਾਲ ਬਹੁਤ ਵੱਧ ਗਏ ਨੇ, ਪਰ ਹਸਪਤਾਲ ਵੀ ਤਾਂ ਵਧੇ ਨੇ ਜੇ Punjab 'ਚ ਬਿਮਾਰੀਆਂ ਵੱਧ ਗਈਆਂ ਨੇ।
ਬਿਲਕੁਲ ਬਿਲਕੁਲ, ਤੁਸੀਂ ਠੀਕ ਕਿਹਾ।
ਠੀਕ ਹੈ ਨਾ? ਕੋਈ ਵੀ ਬੈਲਟ ਇਹੋ ਜਿਹੀ ਨਹੀਂ ਹੈ, ਜੇ ਸਾਡੇ ਮਾਲਵੇ ਨੂੰ ਕੈਂਸਰ ਬੈਲਟ ਕਿਹਾ ਜਾਂਦਾ, ਤਾਂ ਇੱਧਰ ਹੋਰ ਸਮੱਸਿਆਵਾਂ ਨੇ, ਹੈਨਾ?
ਬਿਲਕੁਲ।
ਤਾਂ ਇਹ ਜਿਹੜਾ ਸਾਰਾ ਐਨਵਾਇਰਮੈਂਟ ਇੰਨਾ ਜ਼ਿਆਦਾ ਪੋਲਿਊਟ ਹੋ ਗਿਆ, ਕੀ ਰੀਜ਼ਨ ਮੰਨਦੇ ਹੋ? ਲੋਕ ਨੇ ਕਾਰਨ ਜਾਂ ਸਿਸਟਮ ਇਹਦਾ ਰੀਜ਼ਨ ਆ?
ਸਭ ਤੋਂ ਵੱਡੀ ਚੀਜ਼ ਜੇ ਅਸੀਂ ਦੇਖੀਏ ਜੀ, ਇੱਕ ਤਾਂ ਪੋਪੂਲੇਸ਼ਨ ਹੈ। ਪੋਪੂਲੇਸ਼ਨ ਕੰਟਰੋਲ ਉੱਤੇ ਅੱਜਕੱਲ ਕੋਈ ਗੱਲ ਨਹੀਂ ਹੋ ਰਹੀ। ਪੋਪੂਲੇਸ਼ਨ ਵੱਧਦੀ ਜਾ ਰਹੀ ਹੈ, ਅਸੀਂ ਓਨਾ ਹੀ ਵੇਸਟ ਜਨਰੇਟ ਕਰ ਰਹੇ ਹਾਂ ਔਰ ਓਨਾ ਹੀ ਖਾਣ ਵਾਸਤੇ ਪ੍ਰੋਡਿਊਸ ਵੀ ਜ਼ਿਆਦਾ ਚਾਹੀਦਾ ਸਾਨੂੰ। ਉਹਦੇ ਵਾਸਤੇ ਆਰਗੈਨਿਕ ਚੀਜ਼ਾਂ ਘੱਟ ਬਣ ਰਹੀਆਂ ਨੇ, ਬਟ ਕੈਮੀਕਲਸ ਐਂਡ ਫਰਟੀਲਾਈਜ਼ਰਸ ਉਹਨਾਂ ਦੇ ਵਿੱਚ ਜ਼ਿਆਦਾ ਯੂਜ਼ ਹੋ ਰਿਹਾ ਹੈ। ਸਾਡਾ ਗਰਾਊਂਡ ਵਾਟਰ ਖਰਾਬ ਹੋ ਰਿਹਾ ਹੈ, ਜਿੱਥੇ ਕਿ ਇਹ ਸਭ ਚੀਜ਼ਾਂ ਜਿੱਥੋਂ ਉਗਣੀ ਹੈ, ਸਾਨੂੰ ਮਿਲਣੀ ਹੈ। ਐਂਡ ਇਹ ਜਦ ਉੱਥੇ ਹੀ ਕੈਮੀਕਲ ਜਾਂ ਫਰਟੀਲਾਈਜ਼ਰ ਇੰਨਾ ਯੂਜ਼ ਹੋਏਗਾ ਤੇ ਉਹ ਸਾਡੇ ਅੰਦਰ ਹੀ ਵਾਪਸ ਜਾਣਾ ਹੈ। ਸੋ ਸਾਡੀ ਇੱਕ ਰਿਸਪੌਂਸਿਬਿਲਿਟੀ ਜਿਹੜੀ ਹੈ, I think ਉਹ ਘਟਦੀ ਜਾ ਰਹੀ ਹੈ ਟੁਵਰਡਸ ਮਦਰ ਨੇਚਰ। ਸਾਨੂੰ ਉਹਦਾ ਵੀ ਧਿਆਨ ਬਹੁਤ ਰੱਖਣਾ ਪੈਣਾ ਹੈ ਕਿ ਅਸੀਂ ਆਪਣੀ ਧਰਤੀ ਮਾਂ ਵਾਸਤੇ ਕਰ ਕੀ ਰਹੇ ਹਾਂ। Are we going towards that organic products ਜਾਂ ਇਹ ਧਿਆਨ ਰੱਖ ਰਹੇ ਹਾਂ ਕਿ ਅਸੀਂ ਕਿੰਨਾ ਕੁ ਘੱਟ ਚੀਜ਼ਾਂ ਇਸਤੇਮਾਲ ਕਰੀਏ ਤਾਂ ਕਿ ਉਹਨਾਂ ਦੀ ਵੇਸਟੇਜ ਘੱਟ ਹੋ ਸਕੇ। ਸਾਨੂੰ ਇਹ ਸਭ ਚੀਜ਼ਾਂ ਦਾ ਧਿਆਨ ਰੱਖਣਾ ਪੈਣਾ ਹੈ, ਤਾਂ ਹੀ ਜਾ ਕੇ ਇੱਕ ਲਾਈਫ ਸਟਾਈਲ। ਅੱਜ ਦੀ ਡੇਟ ਦੇ ਵਿੱਚ ਜਿਹੜਾ ਵੀ ਯੰਗ ਹੈ ਜਾਂ ਜਿਹੜਾ ਕੰਮ ਕਰ ਰਿਹਾ ਬੰਦਾ, ਸਵੇਰੇ 8 ਵਜੇ, 9 ਵਜੇ ਤੋਂ ਲੈ ਕੇ ਰਾਤੀ 8-9 ਵਜੇ ਤੱਕ ਕੰਮ ਕਰਦਾ ਹੈ ਔਰ ਉਸ ਤੋਂ ਬਾਅਦ ਲੇਟ ਖਾਣਾ ਖਾ ਰਹੇ ਨੇ, ਕੋਈ ਰੂਟੀਨ ਨਹੀਂ ਹੈਗਾ, ਸਟ੍ਰੈਸਫੁਲ ਲਾਈਫ ਹੈ। ਇਹ ਸਭ ਚੀਜ਼ਾਂ ਜਿਹੜੀਆਂ ਬਿਮਾਰੀਆਂ ਨੂੰ ਵਧਾ ਰਹੀਆਂ ਨੇ।
ਕਿਸੇ ਵੇਲੇ ਨਾ ਅਸੀਂ ਜਦੋਂ ਛੋਟੇ ਹੁੰਦੇ ਸੀ ਤਾਂ ਬੜੀ ਮੁਸ਼ਕਲ ਨਾਲ ਇੱਕ ਅੱਧਾ ਸ਼ਬਦ ਸੁਣਦੇ, ਫਲਾਨੇ ਨੂੰ ਅਟੈਕ ਹੋ ਗਿਆ, ਪਿੰਡ 'ਚ ਡੈਥ ਹੋ ਗਈ, ਅਟੈਕ ਨਾਲ ਹੋ ਗਈ, ਕੋਈ ਟਾਮਾ ਟੱਲਾ ਸੁਣਦੇ ਹੈ ਨਾ ਇਸ ਤਰ੍ਹਾਂ ਦਾ ਸ਼ਬਦ, ਜਾਂ ਕੋਈ ਬ੍ਰੇਨ ਅਟੈਕ ਆ ਗਿਆ ਤੇ ਜਾਂ ਕੋਈ ਗੋਡਿਆਂ ਦੀ ਬਿਮਾਰੀ ਇਸ ਤਰ੍ਹਾਂ ਦੀ ਜਾਂ ਲੀਵਰ ਵਗੈਰਾ ਦੀ, ਹੈ ਨਾ। ਹੁਣ ਤਾਂ ਮੈਂ ਕਹਿੰਦਾ ਵੀ ਇਹ ਤੀਜੇ ਚੌਥੇ ਦਿਨੋਂ ਸ਼ਬਦ ਸੁਣਨ ਨੂੰ ਮਿਲਦਾ, ਉਹਨੂੰ ਬ੍ਰੇਨ ਹੈਮਰੇਜ ਹੋ ਗਿਆ, ਉਹਨੂੰ ਹਾਰਟ ਅਟੈਕ ਹੋ ਗਿਆ, ਨੌਜਵਾਨਾਂ ਨੂੰ ਵੀ ਹੋ ਗਿਆ। ਇਹਦਾ ਰੀਜ਼ਨ ਤੁਸੀਂ ਇਕੱਲਾ ਸਾਡਾ ਖਾਣ ਪੀਣ ਹੀ ਮੰਨਦੇ ਹੋ ਜਾਂ ਹੋਰ ਵੀ ਕਾਰਨ ਨੇ ਕੋਈ?
ਨਹੀਂ, ਖਾਣ ਪੀਣ ਤਾਂ ਜ਼ਰੂਰ ਹੈਗਾ ਜੀ, ਲਾਈਫ ਸਟਾਈਲ ਚੇਂਜ ਕਰਨਾ ਪਏਗਾ, ਪਲੱਸ ਜਿਹੜਾ ਸਟ੍ਰੈਸ ਲੈ ਰਹੇ ਨੇ ਅੱਜਕੱਲ, ਹਰ ਕਿਸੇ ਨੂੰ ਸਟ੍ਰੈਸ ਹੈ ਕਿਸੇ ਚੀਜ਼ ਦਾ। ਮੈਨੂੰ ਮੇਰੀ ਫੈਮਿਲੀ ਦਾ ਸਟ੍ਰੈਸ ਹੋ ਸਕਦਾ ਹੈ, ਮੈਨੂੰ ਮੇਰੀ ਜੌਬ ਦਾ ਸਟ੍ਰੈਸ ਹੋ ਸਕਦਾ ਹੈ, ਮੈਨੂੰ ਟਰੈਵਲ ਦਾ ਸਟ੍ਰੈਸ ਹੋ ਸਕਦਾ ਹੈ। ਇਹ ਸਭ ਜਿਹੜੀ ਚੀਜ਼ਾਂ ਹੈਗੀਆਂ, ਸਟ੍ਰੈਸ ਐਂਡ ਲਾਈਫਸਟਾਈਲ ਮੈਨੇਜਮੈਂਟ ਨਾਲ ਅਸੀਂ ਬਹੁਤ ਹੱਦ ਤੱਕ ਘਟਾ ਸਕਦੇ ਹਾਂ।
ਸਹੀ ਹੈ। ਇੱਕ ਨਾ ਪਿੱਛੇ ਜੇ ਜਦੋਂ ਆਪਣੇ ਦੇਸ਼ ਦੇ ਵਿੱਚ ਇੱਕ ਬੜਾ ਵੱਡਾ ਸੰਕਟ ਪਿਆ ਸੀ ਕਰੋਨਾ, ਪੂਰੀ ਦੁਨੀਆ ਤੇ ਪਿਆ ਸੀਗਾ, ਉਸ ਤੋਂ ਉਦੋਂ ਜਿਹੜਾ ਹੈਗਾ ਮੈਡੀਕਲ ਫੀਲਡ ਜਿਹੜਾ ਕਾਫੀ ਸਵਾਲਾਂ ਦੇ ਘੇਰੇ ਦੇ ਵਿੱਚ ਆਇਆ ਸੀ। ਬਹੁਤ ਉਦੋਂ ਇਸ ਤਰ੍ਹਾਂ ਦਾ ਸਵਾਲ ਉੱਠਣ ਲੱਗੇ, ਮਾਫੀਆ ਸ਼ਬਦ ਨਾਮ ਨਾਲ ਜੁੜਨ ਲੱਗ ਗਿਆ ਸੀਗਾ, ਮੈਡੀਕਲ ਮਾਫੀਆ, ਠੀਕ ਹੈ ਨਾ। ਤੇ ਇਹਨੂੰ ਕਿਵੇਂ ਵੇਖਦੇ ਹੋ ਵੀ ਇਹ ਜਿਹੜੇ ਸਵਾਲ ਉੱਠਦੇ ਨੇ ਮੈਡੀਕਲ ਲਾਈਨ ਤੇ?
ਮੈਂ ਇਹ ਨਹੀਂ ਕਵਾਂਗਾ ਕਿ ਇਹ ਬਿਲਕੁਲ ਠੀਕ ਚੀਜ਼ਾਂ ਹੈਗੀਆਂ। ਅਸੀਂ ਐਜ਼ ਡਾਕਟਰਸ ਜਦ ਕਰੋਨਾ ਟਾਈਮਸ ਆਏ, ਸਿਰਫ ਇੱਕ ਡਾਕਟਰ ਫਰਟਰਨਿਟੀ ਸੀਗੀ ਜਿਹੜੀ ਕਿ ਘਰੇ ਨਹੀਂ ਜਾ ਰਹੀ ਸੀਗੀ। ਡਾਕਟਰਸ ਲੈ ਲਓ, ਨਰਸਿਸ ਲੈ ਲਓ, ਟੈਕਨੀਕਲ ਸਟਾਫ ਲੈ ਲਓ, ਅਸੀਂ ਹੀ ਸਿਰਫ ਇੱਕ ਸਰਵਿਸ ਇੰਡਸਟਰੀ ਸੀਗੀ ਹੈਲਥ ਕੇਅਰ ਵਾਲੀ ਜਿਹੜੀ ਕਿ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਸੀਗੇ। ਸਾਰੀ ਦੁਨੀਆ ਘਰੇ ਬੈਠੀ ਸੀਗੀ, ਅਸੀਂ ਘਰੇ ਨਹੀਂ ਜਾ ਰਹੇ ਸੀਗੇ। ਸੋ ਇਹ ਕਹਿਣਾ ਗਲਤ ਹੈ ਕਿ ਇਹ ਮਾਫੀਆ ਹੈਗਾ। ਕੁਝ ਲੋਕਾਂ ਦੇ ਕਾਰਨ, ਬਹੁਤ ਨੰਬਰ ਛੋਟਾ ਵੀ ਹੋ ਸਕਦਾ ਹੈ, ਵੱਡਾ ਵੀ ਹੋ ਸਕਦਾ ਹੈ, ਉਹਨਾਂ ਕਾਰਨ ਜੇ ਇਹ ਚੀਜ਼ ਉੱਭਰ ਕੇ ਆ ਰਹੀ ਹੈ, ਸੋ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਪੂਰੀ ਫਰਟਰਨਿਟੀ ਨੂੰ ਨਹੀਂ ਬਲੇਮ ਕਰ ਸਕਦੇ।
ਵੱਡਾ ਵੀ ਹੋ ਸਕਦਾ।
ਸੋ ਇਹ ਇੱਕ ਜਨਰਿਕ ਸਟੇਟਮੈਂਟ ਬਣਦੀ ਜਾ ਰਹੀ ਹੈ ਕਿ ਡਾਕਟਰਸ ਜਾਂ ਹਸਪੀਟਲਸ ਜਾਂ ਮੈਡੀਕਲ ਲਾਈਨ ਇੱਕ ਮਾਫੀਆ ਹੈ ਜਾਂ ਠੀਕ ਨਹੀਂ ਕੰਮ ਕਰ ਰਹੇ, ਇਹ ਕਹਿਣਾ ਬਿਲਕੁਲ ਗਲਤ ਹੋਏਗਾ ਜੀ। ਡਿਊਰਿੰਗ ਕਰੋਨਾ ਟਾਈਮਸ ਔਰ ਅਦਰਵਾਈਜ਼ ਵੀ, ਜਿਹੜੀ ਭਗਵਾਨ ਨੂੰ ਡਾਕਟਰ ਦਾ ਰੂਪ ਕਿਹਾ ਜਾਂਦਾ ਹੈ ਜੀ, ਅੱਜ ਵੀ ਮੰਨਦੇ ਨੇ, ਬਟ ਹਜ਼ਾਰਾਂ ਚੋਂ ਇੱਕ ਦੋ ਖਰਾਬ ਵੀ ਹੋ ਸਕਦੇ ਨੇ ਲੋਕ, ਜਿਹੜਾ ਕਿ ਸਿਸਟਮ ਖਰਾਬ ਕਰ ਰਹੇ ਨੇ। ਉਹਨਾਂ ਕਰਕੇ ਇਹ ਆਪਾਂ ਪੂਰੀ ਸਰਵਿਸ ਇੰਡਸਟਰੀ ਨੂੰ ਜਾਂ ਡਾਕਟਰਸ ਨੂੰ ਜਾਂ ਇਸ ਪ੍ਰੋਫੈਸ਼ਨ ਨੂੰ ਬਦਨਾਮ ਨਹੀਂ ਕਰ ਸਕਦੇ।
ਬਿਲਕੁਲ, ਸਵਾਲਾਂ ਦੇ ਘੇਰੇ 'ਚ ਬੇਸ਼ੱਕ ਆਪਾਂ ਸਾਰਿਆਂ ਨੂੰ ਲੈ ਆਉਣੇ, ਪਰ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਬਹੁਤ ਸਾਰੇ ਰੱਬ ਰੂਪ ਇਸ ਤਰ੍ਹਾਂ ਦੇ ਵੀ ਡਾਕਟਰ ਹੁੰਦੇ ਨੇ। ਮੈਂ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ, ਸਾਡੇ ਬਠਿੰਡੇ ਇੱਕ ਡਾਕਟਰ ਸੀਗੇ, ਡਾਕਟਰ ਅਜੀਤਪਾਲ ਜੀ, ਉਹ ਐਮਡੀ ਸਨ ਸਰਜਨ ਸਨ ਉਹ ਜਿਸ ਦਿਨ ਮਹੀਨੇ ਦੀ ਤਨਖਾਹ ਆਉਂਦੀ, ਘਰੇ ਨਾ ਲੈ ਕੇ ਜਾਂਦੇ, ਉੱਥੇ ਲੋੜਵੰਦਾਂ ਨੂੰ ਵੰਡ ਜਾਂਦੇ ਹਸਪੀਟਲ 'ਚ।
ਬਿਲਕੁਲ ਜੀ, ਬਿਲਕੁਲ ਹੈਗੇ ਆ ਜੀ।
ਇਹੋ ਜਿਹੇ ਰੱਬ ਰੂਪ ਇੱਧਰ ਹੁੰਦੇ ਆ।
ਬਿਲਕੁਲ ਹੈਗੇ ਆ ਜੀ।
ਤੇ ਬਾਕੀ ਕਦੇ ਫਿਰ ਲੰਬੀਆਂ ਗੱਲਾਂ ਦਾ ਸਵਾਲ ਬਣਾਵਾਂਗੇ।
ਜ਼ਰੂਰ ਜੀ, ਜ਼ਰੂਰ।
ਬਹੁਤ ਤੁਹਾਡਾ ਸ਼ੁਕਰੀਆ, ਸਮਾਂ ਕੱਢਿਆ।
Thank you.
ਤੇ ਮੈਡੀਕਲ ਲਾਈਨ ਦੇ ਉੱਪਰ ਆਪਾਂ ਫਿਰ ਕਦੇ ਲੰਬੀ ਗੱਲ ਕਰਾਂਗੇ।
ਜ਼ਰੂਰ ਜੀ।
ਡਾਕਟਰ ਸਾਹਿਬ, ਬਹੁਤ ਸ਼ੁਕਰੀਆ।
Thank you ਜੀ, thank you.
doctor Amit ਜੀ, ਡਾਇਰੈਕਟਰ ਪਿਮਸ ਦੇ, ਤੇ ਸਾਡੇ ਨਾਲ ਸੋਹਣੀ ਗੱਲਬਾਤ ਕੀਤੀ। ਲੰਬੀ ਗੱਲ ਦਾ ਸਬੱਬ ਕਦੇ ਫੇਰ ਇਹਨਾਂ ਕੋਲੇ ਉੱਥੇ ਪਹੁੰਚ ਕੇ ਬਣਾਵਾਂਗੇ, ਨਾਲ ਸਟੂਡੈਂਟਸ ਨਾਲ ਵੀ ਗੱਲ ਕਰਾਂਗੇ। ਗੱਲਬਾਤ ਕਿਵੇਂ ਲੱਗੀ ਦੋਸਤੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਇੱਥੇ ਵਿਰਾਮ ਲੈਨੇ ਆ। ਕੈਮਰਾਮੈਨ ਸੁਰਜੀਤ ਨਾਲ ਮੈਂ ਹਰਜਿੰਦਰ ਸਿੱਧੂ।